ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਨ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਮੋਗਾ ਹੀ ਹੈ। ਮੋਗੇ ਤੋਂ ਜਦੋਂ ਤਲਵੰਡੀ ਭਾਈ ਨੂੰ ਜਾਂਦੇ ਆ ਤਾਂ ਵਿਚਾਲੇ ਜੇ ਪਿੰਡ ਆਉਂਦਾ ਕਾਨ ਸਿੰਘ ਵਾਲਾ, ਡਗਰੂ ਵਾਲਾ ਪੁਲ ਲੰਘਣ ਸਾਰ ਅੱਗੇ ਕਾਨ ਸਿੰਘ ਵਾਲਾ ਪਿੰਡ ਆ ਜਾਂਦਾ। ਇੱਕ ਸਾਈਡ ਜੋਗੇ ਵਾਲਾ, ਇੱਕ ਸਾਈਡ ਕਾਨ ਸਿੰਘ ਵਾਲਾ। ਤੇ ਜੇ ਤਲਵੰਡੀ ਭਾਈ ਇਧਰੋਂ ਵਾਲੇ ਪਾਸੋਂ ਆਉਣੇ ਆ ਤੇ ਟੋਲ ਪਲਾਜ਼ਾ ਲੰਘਣ ਸਾਰ ਅੱਗੇ ਕਾਨ ਸਿੰਘ ਵਾਲਾ ਪਿੰਡ ਆ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਕ੍ਰਾਸ ਜੇ ਅੰਗ ਦੀ ਵੱਡੇ ਕੱਦ ਕਾਠ ਵਾਲੀ ਮੱਝਾਂ ਵਰਗੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ ਤੁਹਾਨੂੰ। ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਸੂਈ ਸਵਾਈ ਆ, ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜੇ ਅਗਲਾ। ਜੇ ਕਿਸੇ ਨੂੰ ਮੱਝਾਂ ਵਰਗਾ ਦੁੱਧ ਚਾਹੀਦਾ ਤੇ ਪੂਰੀ ਚੰਗੀ ਵੱਛੀ ਆ, ਮੋਟੇ ਮੋਟੇ ਥਣਾਂ ਵਾਲੀ, ਦੁੱਧ ਵੀ ਵਧੀਆ ਪਿਆ ਜੂ, ਘਰੇ ਦੁੱਧ ਪੀਣ ਨੂੰ ਵੀ ਵਧੀਆ ਖੁੱਲਾ ਰਹੂਗਾ, ਅੱਧਾ ਦੁੱਧ ਡੈਰੀ 'ਚ ਵੀ ਪੈ ਜਾ ਕਰੂਗਾ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਜਾਣੀ ਕਿੰਨਵਾਂ ਸੂਆ ਬਾਈ?
ਇਹ ਬਾਈ ਦੂਜੇ ਸੂਏ ਸੂਈ ਆ ਜੀ।
ਠੀਕ ਹੈ।
ਪਹਿਲੇ ਨੇ ਦੁੱਧ ਚਵਾਇਆ ਚੌਦਾਂ ਪੰਦਰਾਂ ਕਿਲੋ ਜੀ ਪਲੂਨ ਨੇ ਜੀ।
ਪਲੂਨ ਨੇ
ਤੇ ਅੱਜ ਸ਼ਾਮ ਨੂੰ ਚੌਥਾ ਡੰਗ ਬਣਨਾ ਬਾਈ ਇਹਦਾ ਹਾਂਜੀ, ਕੱਲ ਵਾਲੀ ਰਾਤ ਸੂਈ ਆ, ਮੰਨ ਲਾ ਦੋ ਕੁ ਵਜੇ ਆਪਣੀ ਸੂਪੀ ਬਾਈ, ਤੇ ਜੇਰ ਜੂਰ ਮੈਂ ਤੜਕੇ ਵੇਖੀ ਮਗਰ ਪਈ ਸੀਗੀ।
ਸ਼ਾਮ ਨੂੰ। ਹੂੰ
ਇਹ ਨਾ ਥੋੜੀ ਉਧਰ ਕੇ ਸੂਪੀ ਬਾਈ, ਪੰਜ ਚਾਰ ਦਿਨ ਪਹਿਲਾਂ ਸੂਪੀ।
ਠੀਕ ਹੈ ਜੀ। ਠੀਕ ਹੈ।
ਹਾਂ, ਇਹ ਬੱਚੇ ਦੇ ਵੀ ਨਾ ਅਜੇ ਦੰਦ ਦੁੰਦ ਵੀ ਨਹੀਂ ਆਏ ਬਾਈ।
ਹੂੰ ਠੀਕ ਹੈ। ਆ ਚਲੋ ਦੋ ਚਾਰ ਦਿਨ ਪਸ਼ੂ ਕਰ ਜਾਂਦਾ।
ਹਾਂ ਵੀ ਆ ਲੈ, ਉਵੇਂ ਹੀ ਸੂਪੀ ਬਾਈ, ਪੰਜ ਚਾਰ ਦਿਨ ਪਹਿਲਾਂ ਸੂਪੀ ਉਧਰ ਕੇ ਜੇ।
ਹੂੰ, ਸਹੀ ਹੈ। ਦੁੱਧ ਕਿੰਨਾ ਕੁ ਪਿਆ ਜੂ
ਦੁੱਧ ਬਾਈ ਚੌਦਾਂ ਪੰਦਰਾਂ ਕਿਲੋ ਪਹਿਲੇ ਸੂਏ ਦਿੱਤਾ, ਭਲਾ ਇੰਨਾ ਹੀ ਮੰਨ ਲਏ ਕੋਈ ਚੌਦਾਂ ਪੰਦਰਾਂ ਕਿਲੋ, ਮੰਨ ਲਾ ਦਸ ਗਿਆਰਾਂ ਕਿਲੋ ਦਾ ਬੋਲਾ ਹੀ ਆ ਹੁਣ ਇਹਦੇ ਹੇਠਾਂ ਬਾਈ।
ਇਸ ਟਾਈਮ?
ਹਾਂਜੀ, ਚਵਾ ਕੇ ਦੇ ਦਾਂਗੇ ਆਪਾਂ, ਭਲਾ ਕੋਈ ਚੋ ਕੇ ਲੈ ਜਾ ਉਹਦਾ ਤੋਲ ਕੇ।
ਫਿਰ ਤਾਂ ਪਿਆ ਦੇਣਾ ਨਾਰਮਲ ਹੀ ਬਾਕੀ ਬੱਚ
ਹਾਂਜੀ, ਵੀ ਇੰਨਾ ਦੁੱਧ ਤਾਂ ਪਿਆਉਣਾ ਚਾਹੀਦਾ ਬਾਈ ਇਹਨੂੰ।
ਹੂੰ ਬਾਕੀ ਠੀਕ
ਬਾਕੀ ਸੀਲ ਸਾਊ ਆ ਬਾਈ, ਵੀ ਮੈਂ ਤਾਂ ਬੱਚਾ ਕਿਤੇ ਛੱਡਿਆ ਨਹੀਂ, ਆਈ ਨਿਆਣਾ ਪਾ ਕੇ ਬਹਿ ਜਾਂਦਾ, ਜਮਾ ਹੀ ਨਹੀਂ ਕਰਦੀ ਗੀ ਬਾਈ ਇਹ।
ਠੀਕ ਹੈ ਜੀ। ਕੱਢੀਏ ਬਾਹਰ ਨੂੰ। ਲਓ ਵੀ ਮਿੱਤਰੋ, ਦੂਜਾ ਸੂਆ, ਚੌਦਾਂ ਪੰਦਰਾਂ ਕਿਲੋ ਦੁੱਧ ਵੀਰ ਕਹਿੰਦਾ ਪਹਿਲਾਂ ਨੇ ਦਿੱਤਾ। ਤਿੰਨ ਚਾਰ ਦਿਨ ਵੀਰ ਦੱਸਦਾ ਕਿ ਪਹਿਲਾਂ ਸੂਪੀ ਕੱਚੀ, ਇਹ ਤੁਹਾਨੂੰ ਵੀ ਪਤਾ ਹੀ ਆ, ਕਈ ਵਾਰਾਂ ਪਸ਼ੂ ਤਾਂ ਅਤਰੇਵੇਂ 'ਚ ਦੋ ਚਾਰ ਦਿਨ ਪਹਿਲਾਂ ਵੀ ਸੂ ਪੈਂਦਾ ਤੇ ਜੀ ਲਾ ਗਿਆ ਪਸ਼ੂ ਚਾਰ ਦਿਨ ਵੱਧ ਵੀ ਲੈ ਜਾਂਦਾ ਹਨਾ, ਉਹ ਤਾਂ ਚਲੋ ਨਾਰਮਲ ਗੱਲਬਾਤ ਹੈ। ਕੱਲ ਦੀ ਅੱਜ ਸ਼ਾਮ ਨੂੰ ਵੀਰ ਕਹਿੰਦਾ ਇਹਦੀ ਚੌਥੀ ਚਵਾਈ ਹੋਣੀ ਆ। ਨੌ ਦਸ ਕਿਲੋ ਤਾਂ ਬਾਈ ਕਹਿੰਦਾ ਬੌਲਾ ਆਪਾਂ ਚਵਾ ਕੇ ਦੇ ਦਿਆਂਗੇ, ਜਿਹਦੇ ਪਸੰਦ ਆਊ। ਤੜਕੇ ਵੀ ਅਗਲਾ ਛੇ ਸੱਤ ਵਜੇ ਆ ਜੇ, ਆਥਣੇ ਫੇਰ ਛੇ ਸੱਤ ਵਜੇ ਆ ਜੇ, ਨੌ ਦਸ ਕਿਲੋ ਬੌਲਾ ਅਗਲਾ ਦੋ ਟਾਈਮ ਚੋਲੇ ਭਾਵੇਂ ਚਾਰ ਟਾਈਮ ਚੋਲੇ, ਬੌਲਾ ਹੀ ਤਿਆਰ ਹੈ ਇਹਦੇ ਥੱਲੇ। ਬਾਕੀ ਜਿਹੜੀ
ਆ ਬਾਈ ਆਪਾਂ ਕਿਹੜਾ ਬੱਚਾ ਛੱਡਿਆ ਲੈ ਆ ਲੈ ਲੈ।
ਹਾਂ ਕੱਲ ਦੀ ਸੂਈ ਨੌ ਦਸ ਕਿਲੋ ਬੌਲਾ ਚਵਾਈ ਜਾਂਦੀ ਆ, ਫੇਰ ਤਾਂ ਚੌਦਾਂ ਪੰਦਰਾਂ ਕਿਲੋ ਦੁੱਧ ਨਾਰਮਲ ਹੀ ਪਿਆ ਦੇਣਾ ਬੱਚੀ ਨੇ, ਕਿਉਂਕਿ ਦੋ ਕਿਲੋ ਸੁਬਾਹ ਦੁੱਧ ਵਧੀ, ਦੋ ਕਿਲੋ ਸ਼ਾਮ ਨੂੰ ਵਧੀ, ਚੌਦਾਂ ਪੰਦਰਾਂ ਹੋ ਗਿਆ।
ਉਹ ਬਾਕੀ ਚੋਣ ਚੂਣ ਬਹੁਤ ਚੰਗਾ ਲੱਗਾ ਬਾਈ ਲੈ
ਠੀਕ ਹੈ। ਚਵਾ ਚੂ ਦੀ ਬਾਈ ਦੱਸਦਾ ਪੂਰੀ ਚੰਗੀ ਆ।
ਲੈ।
ਆ ਧਾਰਾਂ ਵੇਖ ਲਓ, ਕੋਈ ਬਾਈ ਨੇ ਬੱਚਾ ਨਹੀਂ ਛੱਡਿਆ, ਸਿੱਧਾ ਹੀ ਨਿਆਣਾ ਪਾਲਿਆ ਤੇ ਧਾਰਾਂ ਮਾਰਨੀਆਂ ਸ਼ੁਰੂ ਕਰਤੀਆਂ, ਤੇ ਕੋਈ ਚਵਾਈ ਦਾ ਟਾਈਮ ਨਹੀਂ। ਇੱਕ ਕੁ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ।
ਬਾਕੀ ਬਾਈ ਉਵੇਂ ਸੀਲ ਸਲਾਬ ਦਾ ਕੋਈ ਚੱਕਰ ਨਹੀਂਗਾ, ਉਹਦਾ ਮਾੜਾ ਮੋਟਾ ਕਈ ਵਾਰੀ ਕੈਮਰੇ ਦਾ ਕਰਕੇ ਕਰ ਜਾਂਦਾ ਪਸ਼ੂ।
ਹੂੰ
ਆਪਾਂ ਕਿਹੜਾ ਕੋਈ ਇਹਦਾ ਬੱਚਾ ਛੱਡਿਆ ਜਾਂ ਕੋਈ ਉਵੇਂ ਆ ਜੀ।
ਠੀਕ ਹੈ ਦੋਸਤੋ, ਕਈ ਵਾਰ ਪਸ਼ੂ ਕੈਮਰੇ ਕਰਕੇ ਮਾੜਾ ਮੋਟ ਕਰ ਜਾਂਦਾ।
ਹਾਂਜੀ
ਕੋਈ ਚਾਟ ਨਹੀਂ ਪਾਈ, ਦਾਣਾ ਨਹੀਂ ਪਾਇਆ ਮੂਹਰੇ, ਕੋਈ ਬੱਚਾ ਨਹੀਂ ਛੱਡਿਆ, ਬੰਨੀ ਆ ਸਿੱਧੀ ਖੁਰਨੀ ਤੇ, ਤੇ ਬੰਨ ਕੇ ਬਾਈ ਨੇ ਨਿਆਣਾ ਚੱਕਿਆ, ਨਿਆਣਾ ਪਾ ਲਿਆ ਤੇ ਧਾਰਾਂ ਮਾਰਤੀਆਂ। ਪੂਰੀ ਸੀਲ ਸਾਊ ਆ। ਦੁੱਧ ਪੰਦਰਾਂ ਕਿਲੋ ਖੁੱਲਾ ਪਿਆ ਦੇਣਾ, ਨੌ ਦਸ ਕਿਲੋ ਤਾਂ ਬੌਲਾ ਤਿਆਰ ਹੈ। ਕੱਲ ਦੀ ਸੂਈ ਆ, ਅੱਜ ਸ਼ਾਮ ਨੂੰ ਚੌਥੀ ਚਵਾਈ ਹੋਣੀ ਆ।
ਬਾਕੀ ਖਾਲੀ ਆ ਬਾਈ ਬੌਲੇ ਚੋਂ ਜਮਾ, ਬੂੰਦ ਬੂੰਦ ਨਿਚੋੜੀ ਵੀ ਆ ਬਾਈ ਆਪਣੀ।
ਠੀਕ ਹੈ।
ਮੰਨ ਲਾ ਦਸ ਕਿਲੋ ਬੌਲਾ ਕੋਈ ਭਲਾ ਤੋਲ ਕੇ ਲੈ ਜਾਓ, ਕੋਈ ਚੱਕਰ ਨਹੀਂਗਾ ਬਾਈ ਯਾਰ।
ਕਿੰਨੇ ਦੀ ਚਹਿਣੇ?
ਬਾਈ ਯਾਰ ਵੀ ਮੁੱਲ ਜਿਹੜਾ ਮਰਜ਼ੀ ਕਰ ਲਗੇ, ਤਰਵੰਜਾ ਹਜ਼ਾਰ ਚੋਂ ਮਾਨ ਤਾਨ ਕਰ ਦਾਂਗੇ ਬਾਈ।
ਤਰਵੰਜਾ ਚੋਂ।
ਹਾਂਜੀ ਬਾਈ।
ਠੀਕ ਹੈ ਦੋਸਤੋ, ਦਸ ਕਿਲੋ ਬੌਲਾ ਕੋਈ ਵੀ ਭੈਣ ਭਰਾ ਬਾਈ ਕਹਿੰਦਾ ਤੋਲ ਕੇ ਲੈ ਜੇ।
ਹਾਂਜੀ ਬਾਈ ਦੋ ਟਾਈਮ ਚਵਾਈ ਕਰਕੇ ਲਿਜਾਵੇ ਅਗਲਾ, ਆਪਾਂ ਨੂੰ ਕੋਈ ਚੱਕਰ ਹੀ ਨਹੀਂਗਾ ਜੀ।
ਠੀਕ ਹੈ।
ਆਪਾਂ ਕਿਹੜਾ ਮੰਨ ਲਾ ਬਾਈ ਪਸਮਾਈ ਸੀ ਉਦੋਂ ਗਾਂ ਵੇਲਾ ਪਸਮਿਆ ਹੀ ਆ, ਭਲਾ ਹੁਣ ਫੇਰ ਨਿਆਣਾ ਪਾਲ ਕੇ ਕੋਈ ਚੱਕਰ ਹੀ ਨਹੀਂ ਬਾਈ, ਉਵੇਂ ਦਾ ਲੱਤ ਹੀ ਨਹੀਂ ਪੜਦੀ ਇਹ।
ਆ ਹੁਣ ਪਸਮੀ ਆਈ ਹੈ। ਠੀਕ ਹੈ।
ਹਾਂਜੀ
ਹੈਗਾ ਵੀ ਕ੍ਰੋਸ ਜਿਹਾ ਅੰਗ ਹੈ, ਫੈਟ ਵੀ ਵਧੀਆ ਆਊ ਤੇ ਸਿਆਲੋ ਸਿਆਲ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂ। ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੀ ਵੈੜ ਆ। ਬਾਕੀ ਹੈ ਨਵਾਂ ਹਾਣ, ਦੂਜਾ ਸੂਆ, ਬਾਕੀ ਵੱਡੀ ਵੱਡੀ ਬਹੁਤ ਹੈ, ਘੋਨੀ ਵੱਛੀ ਹੈ। ਦਸ ਕਿਲੋ ਬੌਲਾ ਤਿਆਰ ਹੈ, ਚੌਦਾਂ ਪੰਦਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਚੌਦਾਂ ਪੰਦਰਾਂ ਹੀ ਮੰਨ ਕੇ ਸੌਦਾ ਕਰ ਲਿਓ। ਦੇ ਦੇਣੀ ਹੈ ਤਰਵੰਜਾ ਹਜ਼ਾਰ ਦੀ।
ਹਾਂਜੀ ਤਰਵੰਜਾ ਚੋਂ ਮਾਨ ਤਾਨ ਕਰ ਦਾਂਗੇ ਬਾਈ।
ਤਰਵੰਜਾ ਜੋ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਮੱਝ ਵਰਗਾ ਦੁੱਧ ਨਾ, ਫੰਡਰ ਮੱਝ ਆਉਂਦੀ ਆ ਪੰਜਾਹ ਪਚਵੰਜਾ ਹਜ਼ਾਰ ਦੀ। ਮਾੜੀ ਤੋਂ ਮਾੜੀ ਲਿੱਸੀ ਮੱਝ ਪੰਜਾਹ ਪਚਵੰਜਾ ਹਜ਼ਾਰ ਦੀ ਫੰਡਰ ਵਿਕ ਜਾਂਦੀ ਹੈ, ਤੇ ਜੇ ਚੰਗੀ ਭਾਰੀ ਫੰਡਰ ਮੱਝ ਹੋਵੇ ਤੇ ਸੱਠ ਪੈਂਹਠ ਹਜ਼ਾਰ ਦੀ ਵਿਕ ਜਾਂਦੀ ਆ। ਤੇ ਇਹਨੇ ਤਾਂ ਦੁੱਧ ਪਿਆਉਣਾ ਚੌਦਾਂ ਪੰਦਰਾਂ ਕਿਲੋ। ਮੁੱਲ ਕਿਹੜਾ ਮਾੜੀ ਫੰਡਰ ਮੱਝ ਵਾਲਾ, ਤਰਵੰਜਾ ਹਜ਼ਾਰ ਦੀ ਦੇ ਦੇਣੀ, ਵਿੱਚੋਂ ਕੋਈ ਛੋੜ ਵੀ ਕਰ ਦੂ, ਕੋਈ ਕਿਰਾਏ ਭਾੜੀ ਜੋਗੀ।
ਬਾਕੀ ਐ ਆ ਬਾਈ ਵੀ ਆਪਾਂ ਤਸੱਲੀ ਕਰਕੇ ਲਈ ਆ, ਨਹੀਂ ਆਪਾਂ ਤਾਂ ਕ੍ਰਾਸ ਵੇਟ ਬਹੁਤ ਘੱਟ ਲੈਂਦੇ ਆ।
ਹੂੰ
ਉਹ ਬੰਦਿਆਂ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦੇਈ ਗਈ, ਫੈਟ ਆਈ ਇਹਦੀ ਪੰਜ ਸਾਢੇ ਪੰਜ ਜੀ।
ਠੀਕ ਹੈ।
ਹਾਂਜੀ ਇੰਨੀ ਫੈਟ ਆ ਵੀ ਜਾਣੀ ਆ ਬਾਈ।
ਆ ਕ੍ਰੋਸ ਦਾ ਇਹੀ ਫਾਇਦਾ ਹੁੰਦਾ।
ਥਣ ਵੇਖ ਬਾਈ ਕਿਹੋ ਜਿਹਾ ਬਣਾ ਲਿਆ ਹੁਣ ਵੱਛੀ ਨੇ, ਮੰਨ ਲਾ ਪਸਮਾ ਚ ਆ ਗਈ ਆਪਾਂ ਧਾਰਾ ਮਾਰਾਂਗਾ ਕਰਕੇ, ਉਹੋ ਜਿਹਾ ਕੋਈ ਚੱਕਰ ਨਹੀਂ ਬਾਈ।
ਹੂੰ ਹੂੰ
ਜੇ ਉਹੋ ਜਿਹੀ ਹੁੰਦੀ ਲੂਤ ਲੂਤ ਕਰਨੀ ਮੌਜ ਨਾਲ ਪੱਠੇ ਖਾਣ ਲੱਗ ਗਈ ਆਪਦੇ।
ਆ ਇਹ ਤਾਂ ਗਰਮ ਵਾਲੀ ਤਾਂ ਲੱਤ ਸੱਟ ਦਿੰਦੀ ਉਹ ਤਾਂ।
ਹਾਂਜੀ ਹੁਣ ਨੂੰ ਆਪਾਂ ਉਵੇਂ ਹੀ ਨਿਆਣਾ ਪਾ ਲਿਆ ਜੀ, ਕਿਹੜਾ ਇਹਨੇ ਕੁਛ ਕਿਹਾ ਜੀ।
ਹਾਂ, ਉਵੇਂ ਸਾਹਮਣੇ ਖੜੀ ਆ ਤੇ ਹੁਣ ਕਰਮ ਵਾਲੀ ਪੱਠੇ ਖਾਣ ਲੱਗ ਗਿਆ।
ਹਾਂਜੀ ਹਾਂਜੀ ਉਵੇਂ ਹੀ ਨਿਆਣਾ ਬੇਸ਼ੱਕ ਦੀ ਆਪਾਂ ਕਿਹੜਾ ਫੇਰ ਪਾ ਦਿੰਦੇ ਆ। ਕਈ ਵਾਰੀ ਅਗਲੇ ਨੂੰ ਆਇਆ ਹੁੰਦਾ ਅਗਲੀ ਵੀਡੀਓ ਕੱਟ ਕੇ ਪਾਈ ਆ ਬਣਾਈ ਆ ਇਹਨਾਂ ਨੇ, ਆ ਉਵੇਂ ਹੀ ਆਪਾਂ ਨਿਆਣਾ ਫੇਰ ਪਾ ਲੈਣਾ ਬਾਈ।
ਠੀਕ ਹੈ। ਹਾਂ,
ਇਹ ਆ ਲੈ ਬਾਈ ਲੈ,
ਆ ਚੱਕੋ ਬਈ, ਉਵੇਂ ਨਿਆਣਾ ਬਾਈ ਨੇ ਫੇਰ ਲਾ ਲਿਆ।
ਉਵੇਂ ਹੀ ਨਿਆਣਾ ਫੇਰ ਲਾ ਲਿਆ ਬਾਈ। ਲੱਤ ਤਾਂ ਉਵੇਂ ਮਾਰਨ ਵਾਲਾ ਕੰਮ ਹੀ ਨਹੀਂਗਾ ਬਾਈ ਯਾਰ।
ਹੂੰ ਆਹ ਚੱਕ ਲੈ।
ਇਹ ਲੈ ਲੈ।
ਤੇ ਜਦੋਂ ਹੁਣ ਬਾਈ ਦੇ ਘਰੇ ਨਹੀਂ ਕਹਿੰਦੀ ਕੋ, ਤੁਹਾਡੇ ਘਰੇ ਵੀ ਕਾਹਦਾ ਕਹਿਣਾ। ਨਾਲੇ ਬਾਈ ਦੀ ਕਿਹੜਾ ਇਹ ਵੱਛੀ ਪਾਲੀ ਆ, ਬਾਈ ਲਿਆਇਆ।
ਹਾਂ ਹਾਂ, ਲਿਆਇਆ ਬਾਈ ਮੈਂ ਤਾਂ, ਆਪਾਂ ਕਿਹੜਾ ਕੋਈ ਲਿਆ।
ਹਾਂ, ਤੇ ਇੱਕ ਦਿਨ ਚ ਬਾਈ ਨੇ ਵੀ ਕਿਹੜਾ ਇਹਨੂੰ ਕੀ।
ਬਾਕੀ ਬਾਈ ਪੰਜਾਂ ਸੱਤਾਂ ਦਿਨਾਂ 'ਚ ਵੱਛੀ ਨੇ ਬਣਨਾ ਵੀ।
ਹਾਂ।
ਇਹਦਾ ਇੱਕ ਤਾਂ ਚਾਰ ਪੰਜ ਦਿਨ ਪਹਿਲਾਂ ਸੂਪੀ ਵੀ, ਐਵੇਂ ਮੈਂ ਪੰਦਰਾਂ ਦਿਨ ਕਹੀ ਜਾਵਾਂ, ਚਾਰ ਪੰਜ ਦਿਨ ਪਹਿਲਾਂ ਸੂਪੀ ਬਾਈ ਉਧਰ ਕੇ।
ਹੂੰ ਹੂੰ
ਤੇ ਮੰਨ ਲਾ ਚੁਆਈਆਂ ਚੂਈਆਂ ਹੋ ਗਈਆਂ, ਬੂੰਦ ਬੂੰਦ ਨਿਚੋੜੀ ਆ। ਹੁਣ ਮੰਨ ਲਾ ਦਸ ਕਿਲੋ ਬੋਲਾ ਯਾਰ, ਕੋਈ ਤੋਲ ਕੇ ਲੈ ਜੇ ਬਾਈ।
ਸਹੀ ਆ ਦੋਸਤੋ, ਚਾਰ ਪੰਜ ਦਿਨ ਪਹਿਲਾਂ ਸੂਈ ਆ, ਸਾਰਿਆਂ ਨੂੰ ਹੀ ਪਤਾ।
ਹਾਂਜੀ।
ਜਿਹੜਾ ਪਸ਼ੂ ਕੱਚਾ ਸੂ ਪੈਂਦਾ ਨਾ, ਕੋਈ ਪੰਜ ਦਿਨ ਕੋਈ ਦਸ ਦਿਨ, ਉਹਨੇ ਦਿਨਾਂ ਤੇ ਪੂਰਾ ਹੋ ਕੇ ਫੇਰ ਦੁੱਧ ਤੇ ਆਉਂਦਾ। ਦਸ ਕਿਲੋ ਬੋਲਾ ਜੋਕ ਕੇ ਲੈ ਜੇ, ਜਮਾਂ ਜਾਇਜ਼ ਭਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।